ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Pathankotstarmedia, ਮੈਂ ਤੁਹਾਡਾ ਦੋਸਤ ਮਾਨਵ। ਦੱਸ ਦਈਏ ਕਿ ਪਠਾਨਕੋਟ ਦੇ ਮੁਹੱਲਾ ਭਦਰੋਆ ਵਿਖੇ ਦੋ ਮੰਜ਼ਿਲਾ ਘਰ ਵਿੱਚ ਲੱਗੀ ਅੱਗ। ਅੱਗ ਲੱਗਣ ਦਾ ਕਾਰਨ ਦੱਸਿਆ ਜਾ ਰਿਹਾ ਹੈ ਸ਼ਾਰਟ ਸਰਕਟ। ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।
ਸਾਈਡ ਤੋਂ, ਸਾਈਡ ਤੋਂ।
ਅੰਦਰ ਕਰੋ ਗੇਟ 'ਚ। ਅੱਬੂ। ਮਾੜੀ ਘੜੀ ਦਾ ਪਤਾ ਥੋੜੀ ਲੱਗਣਾ।
ਸਾਨੂੰ ਟੈਲੀਫੋਨ ਰਾਹੀਂ ਸੂਚਨਾ ਮਿਲੀ ਕਿ ਅਜੇ ਮਹਾਜਨ ਦੇ ਘਰ ਦੇ ਬੈਕ ਸਾਈਡ, ਹਸਪੀਟਲ ਦੀ ਬੈਕ ਸਾਈਡ ਤੇ ਮਕਾਨ 'ਚ ਅੱਗ ਲੱਗੀ ਹੈ। ਸਾਡੀ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਅਸੀਂ ਆ ਕੇ ਅੱਗ ਤੇ ਕੰਟਰੋਲ ਕੀਤਾ। ਸਾਡੀਆਂ ਤਕਰੀਬਨ ਤਿੰਨ ਗੱਡੀਆਂ ਲੱਗੀਆਂ ਤੇ ਮਕਾਨ ਦੇ ਵਿੱਚ ਜਿਹੜਾ ਆ, ਇਸ ਮਕਾਨ ਤੇ ਪਹਿਲੇ ਵੀ ਅੱਗ ਲੱਗ ਚੁੱਕੀ ਹੈ ਜੀ। ਅਸੀਂ ਪਹਿਲੇ ਵੀ ਉਹਨਾਂ ਨੂੰ ਅਵੇਅਰ ਕਰ ਚੁੱਕੇ ਸੀ ਕਿ ਥੋੜਾ ਫਾਇਰ ਦਾ ਆਪਣਾ ਸਿਸਟਮ ਬਣਾ ਕੇ ਰੱਖੋ, ਪਰ ਜਿਹੜਾ ਹੈ ਨਹੀਂ ਇਹਨਾਂ ਨੇ ਕੀਤਾ। ਹੁਣ ਦੁਬਾਰਾ ਉਸੇ ਤਰ੍ਹਾਂ ਸ਼ਾਰਟ ਸਰਕਟ ਹੋਇਆ ਤੇ ਉਹਦੇ ਨਾਲ ਅੱਗ ਲੱਗੀ ਹੈ ਜੀ।
ਕੋਈ ਜਾਨੀ ਨੁਕਸਾਨ?
ਸਰ, ਜਾਨੀ ਨੁਕਸਾਨ ਨਹੀਂ ਕੋਈ ਵੀ ਹੋਇਆ। ਬਾਕੀ ਜਿਹੜਾ ਸਮਾਨ ਦਾ ਹੈਗਾ ਉਹ ਮਾਲਕਾਂ ਨੂੰ ਦੱਸ ਸਕਦੇ ਕੀ ਕੀ ਨੁਕਸਾਨ ਹੋਇਆ ਜੀ।
ਤੇ ਕਿ ਕਿੱਦਾਂ ਲੱਗੀ ਅੱਗ? ਥੱਲੋਂ ਡਬਲ ਬਿਲਡਿੰਗ?
ਸਰ, ਇਹ ਥੱਲੋਂ ਦੀ ਇਹਨਾਂ ਦਾ ਕੋਈ ਸ਼ਾਰਟ ਸਰਕਟ ਹੋਇਆ, ਕੋਈ ਇਕਵਿਪਮੈਂਟ ਇਹਨਾਂ ਦਾ ਚੱਲਦਾ ਰਹਿ ਗਿਆ ਹੈ, ਜਿਹਦੇ ਨਾਲ ਅੱਗ ਲੱਗੀ ਹੈ।
ਜਿਹੜਾ ਤੁਹਾਡੇ ਇਲਾਕੇ ਦੇ ਵਿੱਚ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ, ਕੀ ਕਹਿਣਾ?
ਦੇਖੋ ਜੀ, ਅੱਜ ਤੋਂ ਥੋੜ੍ਹੇ ਕੁ ਦਿਨ ਪਹਿਲੇ 15 ਨਵੰਬਰ ਨੂੰ ਵੀ ਇਹਨਾਂ ਦੇ ਘਰ ਅੱਗ ਲੱਗੀ, ਪਰ ਪਿਛਲੀ ਵਾਰੀ ਜਿਹੜੀ ਅੱਗ ਲੱਗੀ ਉਹ ਕੋਠੇ ਤੇ ਲੱਗੀ ਤੇ ਉਹਦਾ ਕੋਈ ਇੱਦਾਂ ਹੋਇਆ ਨੁਕਸਾਨ, ਬਚਾਅ ਹੋ ਗਿਆ ਪਰਮਾਤਮਾ ਦੀ ਦਇਆ ਨਾਲ ਕਿ ਇੰਨਾ ਜ਼ਿਆਦਾ ਨੁਕਸਾਨ ਨਹੀਂ ਹੋਇਆ। ਪਰ ਇਸ ਵਾਰ ਜਿਹੜੀ ਅੱਗ ਲੱਗੀ ਹੈ, ਇਹ ਕੋਈ 3:45 ਵਜੇ ਇਹਨਾਂ ਦੀ ਅੱਗ ਲੱਗੀ ਹੈ ਤੇ ਤਿੰਨ ਗੱਡੀਆਂ ਇਸ ਲਈ ਫਾਇਰ ਬ੍ਰਿਗੇਡ ਦੀਆਂ ਆ ਚੁੱਕੀਆਂ ਨੇ ਤੇ ਅੱਗ ਬੁਝਾਉਣ ਡਿਆ। ਪਰ ਇਹਨਾਂ ਦੇ ਅੰਦਰ ਕੰਮ ਬੜਾ ਹੋਇਆ ਲੱਕੜ ਦਾ, ਪਲਾਈ, ਸੀਮ, ਕੋਈ ਪਲਾਸਟਿਕ ਦੀ ਜਿੱਦਾਂ ਬਾਉਂਡਰੀ ਹੋਈ ਦੀ ਹੈ ਸਾਰੀ। ਅੱਗ ਲੱਗੀ ਦੀ ਹੈ, ਇਸ ਅੰਦਰ ਭਖੀ ਦੀ ਬੜੀ ਕੰਮ। ਔਰ ਇਸ ਵਾਰੀ ਜਿਹੜਾ ਇਹ ਅੱਗ ਲੱਗੀ ਹੈ, ਇਹਦੇ ਨਾਲ ਬਹੁਤ ਨੁਕਸਾਨ ਹੋਇਆ ਇਹਨਾਂ ਦਾ। ਪਰ ਇਹ ਹੈ ਪਰਮਾਤਮਾ ਦੀ ਕਿਰਪਾ ਕਿ ਜਾਨ ਮਾਲ ਦੀ ਰੱਖਿਆ ਹੋ ਗਈ ਹੈ, ਕਿਉਂਕਿ ਜੇ ਉੱਪਰ ਮਿਸਤਰੀ ਲੱਗੇ ਦੇ ਸੀ, ਤਿੰਨ ਮਿਸਤਰੀ ਲੱਗੇ ਦੇ ਸੀ, ਤਿੰਨੇ ਮਿਸਤਰੀ ਪੌੜੀ ਨਾਲ ਤੇ ਛਾਲਾਂ ਮਾਰ ਕੇ ਥੱਲੇ ਉਤਰੇ ਆ ਤੇ ਇੱਕ ਉਹਨਾਂ ਦਾ ਮੁੰਡਾ ਤੇ ਇੱਕ ਉਹਨਾਂ ਦੀ ਨੂੰਹ, ਉਹ ਵੀ ਦੋ ਉੱਤੇ ਹੀ, ਉਹਨਾਂ ਨੂੰ ਵੀ ਉਹਨਾਂ ਨੇ ਪੌੜੀ ਲਾ ਕੇ ਤੇ ਥੱਲੇ ਉਤਾਰਿਆ ਤੇ ਇਹਨਾਂ ਨਾਲ ਉਹਨਾਂ ਦਾ ਤੇ ਬਚਾਅ ਹੋ ਗਿਆ, ਪਰ ਘਰ ਦਾ ਬਾਕੀ ਸਾਰਾ ਸਮਾਨ ਜਿੰਨਾ ਵੀ ਹੈ ਉਹ ਸਾਰਾ ਹੀ ਸੜ ਕੇ ਸੁਆਹ ਹੋ ਗਿਆ, ਕੋਈ ਵੀ ਚੀਜ਼ ਨਹੀਂ ਬਚੀ ਹੈ।